ਕੌਡੀ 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 ਕੌਡੀ।
ਕਬੱਡੀ ਕਲੱਬ ਸੰਦੀਪ ਨੰਗਲੰਬੀਆਂ ਦੀ ਟੀਮ ਦੇ ਤਿੰਨ ਖਿਡਾਰੀ ਕਹਿੰਦੇ ਬਤੌਰੇ ਅੱਜ ਇੱਕ ਇੱਕ ਜਾਫੀ ਖੇਡ ਰਿਹਾ, ਦੋ ਰੇਡਰ ਖੇਡ ਰਹੇ ਆ। ਹੁਣ ਜਿੱਤੂ ਕੌਣ, ਸ਼ੱਕ ਤੇ ਰਹਿਣੀ ਹੈ। ਬੇਲਾ ਜਵਾਰ ਕਿਉਂ ਨਾ
ਓਏ ਧੱਕ ਤੇ ਪੈਣੀ ਐ, ਸ਼ੱਕ ਤੇ ਰਹਿਣੀ ਐ। ਇੱਕ ਪਾਸੇ ਸਿਰੇ ਦਾ ਮੈਚ ਹੈ, ਸਿਰੇ ਦੀ ਟੱਕਰ ਹੈ। ਜੇ ਭੱਜ ਗਏ ਕੁੱਲਰੀਆਂ ਵਾਲਿਆ, ਧਾੜੀਆਂ ਧਾੜੀਆਂ ਧਾੜੀਆਂ। ਇਹ ਕਬੱਡੀ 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 ਕਬੱਡੀ।
ਦੁੱਗਾ ਵਾਲਾ ਦੁੱਗਾ ਵਾਲਾ ਪ੍ਰਿੰਸ ਪ੍ਰਿੰਸ। ਵਾਹਿਗੁਰੂ ਵਾਹਿਗੁਰੂ। ਪਿਆਰ ਦੇ ਨਾਲ
ਬਚ ਕੇ ਹੋ ਵੀਰਿਆ। ਭਾਗੀ ਕੇ ਤੇ ਘਰਾਚੋਂ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਨੇੜੇ ਰਹਿਣਗੀਆਂ, ਭਾਗੀ ਕੇ ਤੇ ਘਰਾਚੋਂ ਥੋੜੀ ਸਾਈਡ ਤੇ ਹੋ ਜਾਓ ਜੀ, ਥੋੜਾ ਥੋੜਾ ਸਾਈਡ ਤੇ ਹੋ ਜਾਈਏ। ਉਹ ਪਹਿਲਾਂ ਵੀ ਉੱਥੇ ਇੰਜਰੀ ਸੀਗੀ ਤੇ ਉੱਥੇ ਦੁਬਾਰੇ ਥੋੜਾ ਇੰਜਰੀ ਜਿਹੜੀ ਹੋ ਗਈ ਆ ਪਲੇਅਰ ਦੇ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ, ਪਲੇਅਰ ਬੜੇ ਔਖੇ ਬਣਦੇ ਆ ਮੇਰੇ ਵੀਰੋ।
ਲੜਕੀਆਂ ਦਾ ਹੋਣਾ ਹੈ, ਸੋ ਦੋਨੋਂ ਟੀਮਾਂ ਆਪਣੀ ਤਿਆਰੀ ਫੜ ਕੇ ਆ ਜਾਣ। ਲੜਕੀਆਂ ਦਾ ਸ਼ੋਅ ਮੈਚ ਖੇਡਿਆ ਜਾਣਾ ਹੈ। ਸੋ ਪਲੀਜ਼ ਬੇਨਤੀ ਹੈ, ਆਓ ਇੱਕ ਪਾਸੇ ਅਮਨਦੀਪ ਹੈ, ਇੱਕ ਪਾਸੇ ਖੁਸ਼ਦੀਪ ਹੈ। ਆਓ ਮੇਰੇ ਪੰਜਾਬੀ ਵੀਰੋ, ਦੋ ਦੀਪ ਭਿੜ ਗਏ ਹੈ, ਅਮਨਦੀਪ ਤੇ ਖੁਸ਼ਦੀਪ। ਆਹ ਦੁੱਗਾ ਵਾਲਾ ਦੁੱਗਾ ਵਾਲਾ ਤੁੰਨ ਆਉਂਦਾ ਨਹੀਂ, ਉਹ ਰੀਸਾ ਇਹ ਕਹਿੰਦੇ ਤੁੰਨ ਤੁੰਨ ਕੇ ਜੱਫੇ ਲਾਉਂਦਾ। ਆਓ ਸਾਹਮਣੇ ਵੇਖਦਾ ਵੀ ਇੱਕ ਪਾਸੇ ਪ੍ਰਿੰਸ ਆਫ ਕਬੱਡੀ, ਜਿਹਨੇ ਦੋ ਪਿੰਡ ਮਸ਼ਹੂਰ ਕੀਤੇ ਐ, ਜ਼ਿਲ੍ਹੇ ਸੰਗਰੂਰ ਵਾਲਾ, ਇਹਨੂੰ ਸੰਗਰੂਰ ਵਾਲਾ, ਇਹ ਪ੍ਰਿੰਸ ਆਫ ਕਬੱਡੀ ਹੈ, ਪੱਕੇ ਤੌਰ ਤੇ ਕੈਨੇਡਾ ਵਸ ਗਿਆ। ਆਓ ਮੇਰੇ ਪੰਜਾਬੀ ਵੀਰੋ, ਹੁਣ ਭਰਦਾ ਬਗਲਾ ਰੱਖਿਆ ਧੌਣ ਤੇ ਹੱਥ, ਅਠਾਨਵੇਂ ਮੋਟਰਸਾਈਕਲਾਂ ਦਾ ਜੇਤੂ, ਜੇਤੂ ਜਰਨੈਲ ਮੇਰੇ ਪੰਜਾਬੀ ਵੀਰੋ, ਇਹ ਆ ਦੁੱਗਾ ਵਾਲਾ।
ਅਠਾਨਵੇਂ।
ਆਓ ਮੇਰੇ ਪੰਜਾਬ
ਝਨੀਰ ਵਾਲਾ ਪੁੱਜਿਆ ਹੋਇਆ ਹੈ, ਲੰਮੀ ਪਾਰੀ ਖੇਡੀ ਹੈ ਖੇਡ ਕਬੱਡੀ ਦੀ ਤੇ ਅੱਜ ਕੱਲ ਜੱਟ ਦੇ ਚਰਚੇ ਹੁੰਦੇ ਆ। ਝਨੀਰ ਪਿੰਡ ਦਾ ਖੇਡੂ ਪੁੱਜਿਆ ਹੋਇਆ ਹੈ, ਆਪਣੀ ਮਿੱਤਰ ਮੰਡਲੀ ਦੇ ਨਾਲ।
ਏ ਖੁਸ਼ਦੀਪ,
ਪਰ ਦੁੱਕਾਂ ਵਾਲਾ, ਦੁੱਕਾਂ ਵਾਲਾ, ਉਹ ਦੁੱਕਾਂ ਵਾਲਾ।
ਇਹ।
ਅੰਤਰਪੁਰੀਆ ਬਰੇਟਿਆਂ ਨਾਲ ਨਾਕਾ ਪੈ ਜਾਂਦਾ ਮੇਰੇ ਵੀਰੋ। ਇਹ ਕਹਿੰਦੇ ਲਾਭ ਹੀਰੇ ਦੇ ਇਲਾਕੇ ਦੇ ਆ। ਧਰਮ ਪਾਣੀ ਤੇ ਮਿੱਤਰਾ ਸਾਨੂੰ ਕੱਢਣੀ ਆਉਂਦੀ ਐ, ਧਰਨ ਪਾਣੀ ਤੇ ਮਿੱਤਰਾ ਸਾਨੂੰ ਕੱਢਣੀ ਆਉਂਦੀ ਐ। ਆਓ ਕਹਿੰਦੇ ਬਾਬਾ ਤਰਸੇ ਦੀ ਧਰਤੀ ਐ, ਦੁੱਗਾ ਵਾਲਾ ਖੁਸ਼।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।